ਜਾ ਵੜਾਂਗੇ ਆਪਾਂ।
ਥੱਲੇ ਨੂੰ ਜਾਂਦੀ ਹੈ ਸੁਰੰਗ, ਇਹ ਮੁਗਲਾਂ ਦੀ ਇਹ ਬਣਾਈ ਹੋਈ ਹੈ। ਆਹ ਦੇਖੋ ਜੀ, ਦੇਖੋ ਜੀ ਸੁਰੰਗ ਮੁਗਲਾਂ ਵੇਲੇ ਦੀ ਸਰਹੰਦ ਲੱਭੀ ਹੈ।
ਉਹ ਭਾਵੇਂ ਤੇ ਜਾ ਲੱਗਾ ਕੀ ਸੀ ਇਹਦਾ ਰੰਗ ਹਾਂ, ਉਹ ਕਿੰਨੀ ਡੂੰਘੀ ਆ ਦੇਖ।
ਸੁਰੰਗ ਹੈ। ਕੀ ਹੈ? ਚਮਚੜਕਾਂ ਨੇ ਨੀਚੇ ਨੂੰ ਸੁਰੰਗ ਹੈ ਭਾਈ, ਆ ਜਾਓ, ਉੱਥੇ ਕੁਛ ਨਹੀਂ ਕਹਿੰਦੀਆਂ ਚਮਚੜਕਾਂ, ਉਹਦੇ ਹਾਥੀ ਹੈ ਇਹ।
ਕੰਮ ਦਿਖਾਈਆਂ।
ਆਹ ਦੇਖੋ ਬਈ, ਥੱਲੇ ਨੂੰ ਜਾਂਦੀ ਹੈ ਸੁਰੰਗ ਇਹ।
ਜਾ ਵੜਾਂਗੇ ਆਪਾਂ।
ਰਾਤ ਦਾ ਟਾਈਮ ਹੈ, ਮੁਗਲਾਂ ਦੀ ਇਹ ਬਣਾਈ ਹੋਈ ਹੈ।
ਇੱਕ ਮਿੰਟ ਯਾਰ, ਉਹ ਕਰਨਾ।
ਦੇਖੋ ਜੀ, ਆਹ ਦੇਖੋ ਸੁਰੰਗ ਤਾਂ ਦੇਖੋ ਮੁਗਲਾਂ ਵੇਲੇ ਦਾ। ਰਾਤ ਨੂੰ ਵਾਗੇ ਦੇਖਣ ਨੂੰ ਦੇਖਦੇ ਆ ਵੀ ਕੀ ਬਣਿਆ ਹੋਇਆ, ਇਹ ਪੁਰਾਣਾ ਹੀ ਹੈ। ਆਹ ਦੇਖੋ ਜੀ, ਆਹ ਚਮਚੜਕਾਂ ਹੋਏ। ਇਹ ਆਹ ਦੇਖੋ ਜੀ, ਪੁਰਾਣਾ ਸਿਸਟਮ ਮੁਗਲਾਂ ਦਾ, ਚਮਚੜਕਾਂ ਨੇ ਕਬਜ਼ਾ ਕਰ ਰੱਖਿਆ ਉਰੇ ਹੁਣ, ਪਰ ਤੁਹਾਨੂੰ ਦਿਖਾਵਾਂਗੇ ਪੂਰਾ। ਕੁਛ ਨਹੀਂ ਕਹਿੰਦੀਆਂ ਚਮਚੜਕਾਂ। ਆਹ ਦੇਖੋ ਜੀ, ਪੂਰੀ ਸੁਰੰਗ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ, ਲੰਮੀ ਖਾਸੀ ਹੈ।
ਥੱਲੇ ਪੂਰਾ ਵਧੀਆ ਬਣਿਆ ਹੋਇਆ।
ਹਨੇਰਾ ਬਾਹਲਾ ਹੈ,
ਇੱਟਾਂ ਹਜੇ ਖੜੀਆਂ ਪਈਆਂ ਪੂਰੀਆਂ ਉਹਦੀਆਂ।
ਬਾਹਲਾ ਹਨੇਰਾ ਹੈ। ਦੇਖੋ ਜੀ ਸੁਰੰਗ ਮੁਗਲਾਂ ਵੇਲੇ ਦੀ ਸਰਹੰਦ ਲੱਭੀ ਹੈ, ਸਰਹੰਦ ਚੋਂ ਲੰਬੀ ਹੈ ਸੁਰੰਗ ਤੇ ਉੱਪਰੋਂ ਵੀ ਬਣਿਆ ਹੋਇਆ ਹੈ।
ਜੋ ਬਣਿਆ ਹੈ ਆਹ ਦੇਖ ਲਓ, ਇਹ ਇਹ ਆ ਦੋ ਮਿੰਟ ਹੋਰ ਲੱਗ ਜਾਣਗੇ।
ਉੱਪਰ ਚੜ੍ਹਨ ਨੂੰ ਦੇਖ ਸਕਦੇ ਹੋ ਤਸਵੀਰਾਂ ਚੂਨੇ ਦੇ ਵਿੱਚ। ਤੁਹਾਨੂੰ ਚੜ੍ਹ ਕੇ ਦਿਖਾਉਣੇ ਤਾਂ ਹਾਂ ਮਕਬਰਾ ਸਰਹੰਦ ਸ਼ਹਿਰ ਦੇ ਵਿੱਚ ਖੜੇ ਹਾਂ ਇਸ ਵਕਤ। ਆਹ ਪੌੜੀਆਂ ਹੋਰ ਤਾਹਾਂ ਜਾਂਦੀਆਂ ਨੇ ਜੀ। ਆਹ ਦੇਖੋ ਸਰਹੰਦ ਸ਼ਹਿਰ ਦੇ ਵਿੱਚ ਦੀਆਂ ਤਸਵੀਰਾਂ ਨੇ ਇਹ। ਆਹ ਦੇਖੋ ਜੀ, ਹੁਣ ਤੁਹਾਨੂੰ ਸਾਰਾ ਸਰਹੰਦ ਸ਼ਹਿਰ ਦੀਂਦਾ ਇਹ ਮਕਬਰੇ ਤੋਂ। ਆਹ ਦੇਖੋ ਜੀ, ਪੁਰਾਤਨ ਚੀਜ਼ਾਂ ਨੇ ਜਿਹੜੀਆਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ।
ਉਹ ਵਿੱਚ ਨਾ ਵੜੋ ਗਾਣੋ, ਉਹ ਥੱਲੇ ਮਕਬਰੇ ਬਣੇ ਹੋਏ ਆ।
ਆਹ ਦੇਖੋ ਜੀ,
ਆਮੀਆਂ ਵਾ ਐਵੇਂ ਕਿੰਨੀਆਂ
ਦੇਖ ਸਕਦੇ ਹੋ ਦੋਸਤੋ, ਅਸੀਂ ਐਂ ਲਾ ਲਓ ਵੀ ਡੇਢ ਡੇਢ ਕਿਲੋਮੀਟਰ ਆ ਗਏ ਹੋਵਾਂਗੇ ਬਾਈ, ਦੋ ਕਿਲੋਮੀਟਰ ਆ ਗਏ ਅਸੀਂ।
ਡੇਢ ਦੋ ਕਿਲੋਮੀਟਰ ਆ ਗਏ।
ਦੇਖ ਸਕਦੇ ਹੋ ਵੀ ਸਰਹੰਦ ਦੇ ਵਿੱਚ ਕਿੱਡਾ ਵੱਡਾ ਇਹ ਉਸ ਟਾਈਮ ਵਪਾਰ ਦਾ ਜਿਹੜਾ ਹੈਗਾ ਵੱਡਾ ਕੇਂਦਰ ਸੀ ਇੱਥੇ। ਇੱਥੇ ਵੱਡੀਆਂ ਵੱਡੀਆਂ ਸਰਾਇਆਂ ਬਣੀਆਂ ਹੋਈਆਂ ਸੀ ਰਹਿਣ ਨੂੰ ਵਪਾਰੀਆਂ ਨੂੰ, ਜਿਹੜੇ ਵੱਡੇ ਉਰਾਂ ਪਰਾਂ ਤੋਂ ਸ਼ਾਹੂਕਾਰ ਵਪਾਰੀ ਅਫਗਾਨਿਸਤਾਨ ਨੂੰ, ਇਰਾਨ ਤੱਕ ਦੇ ਵਪਾਰੀ ਦਿੱਲੀ ਤੱਕ ਇੱਧਰ ਜਾਂਦੇ ਸੀ। ਦੇਖੋ ਇਹ ਸਾਰਾ ਜਿੱਥੇ ਤੁਸੀਂ ਇੱਥੇ ਆ ਨੌਜਵਾਨ ਆ ਰਹੇ ਨੇ, ਦੇਖ ਸਕਦੇ ਹੋ ਵੀ ਸ਼ਹਿਰ ਦੇਖਣੋਂ ਹਟ ਗਿਆ। ਅਸੀਂ ਉੱਥੋਂ ਆਏ ਆਂਗੇ। ਆ ਦੇਖੋ ਰਸਤਿਆਂ ਵਿੱਚ ਦੀ ਆ ਰਹੇ ਨੇ ਨੌਜਵਾਨ ਦੇਖਣ, ਬਜ਼ੁਰਗ। ਇਹ ਸਾਰਾ ਸ਼ਹਿਰ ਤੀ, ਇਹ ਘਰ ਤੇ ਇੱਥੇ ਜਿੱਥੇ ਖੜੇ ਛੋਟੀਆਂ ਇੱਟਾਂ ਤੁਹਾਨੂੰ ਹੁਣ ਵੀ ਮਿਲਣਗੀਆਂ ਖੇਤਾਂ ਦੇ ਵਿੱਚੋਂ।
ਉਸ ਤੋਂ ਬਾਅਦ ਸਰਹੰਦ ਦੇਖੋ, ਇੱਕ ਉਹ ਸਾਹਮਣੇ ਦੇਖੋ ਕਿੱਡੀ ਅਲੀਸ਼ਾਨ ਇਮਾਰਤ। ਖੇਤਾਂ ਵਿੱਚ ਹਜੇ ਵੀ ਇਮਾਰਤਾਂ ਪੁਰਾਣੀਆਂ ਬਚੀਆਂ ਹੋਈਆਂ ਨੇ ਸਰਹੰਦ ਦੀਆਂ। ਜਦੋਂ ਬੰਦਾ ਸਿੰਘ ਬਹਾਦਰ ਨੇ, ਪਤਾ ਆਪਾਂ ਨੂੰ ਵੀ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਸੀ ਸੀ ਉਦੋਂ ਬਾਅਦ ਦੁਬਾਰੇ ਫੇਰ ਮੁਗਲਾਂ ਦਾ ਰਾਜ ਆ ਗਿਆ ਸੀ। ਫਿਰ ਜੱਸਾ ਸਿੰਘ ਆਹਲੂਵਾਲੀਆ ਹੋਰ ਨੇ ਫੇਰ ਦੁਬਾਰੇ ਇਹਦੇ ਉੱਤੇ। ਸਰਹੰਦ ਸ਼ਹਿਰ ਦੇ ਵਿੱਚ ਨੇ ਇਹ ਖੇਤਾਂ 'ਚ, ਛਿਪਦੇ ਵਾਲੇ ਪਾਸੇ, ਗੁਰਦੁਆਰੇ ਤੋਂ ਛਿਪਦੇ ਵਾਲੇ ਪਾਸੇ ਦੇਖਾਂਗੇ ਤਾਂ ਉਧਰਲੀ ਸਾਈਡ ਨੇ ਇਹ। ਦੇਖ ਸਕਦੇ ਹੋ ਕਿੱਡੀ ਕਿੱਡੀਆਂ ਵੱਡੀਆਂ ਇਮਾਰਤਾਂ ਨੇ ਜਿਹੜੀਆਂ ਹਜੇ ਖੜੀਆਂ ਨੇ। ਕੀ ਚੀਜ਼ ਹੋ ਸਕਦੀ ਹੈ ਬਾਈ ਜੀ ਇਹ?
ਠੀਕ ਆ ਮੈਂ
ਕਿੱਡਾ ਵੱਡਾ ਸਰਹੰਦ ਸ਼ਹਿਰ ਸੀ ਹੈ।
ਜਿੰਨਾ ਮਰਜ਼ੀ ਜ਼ੋਰ ਲਾਣ, ਦੁਬਾਰੇ ਇਹ ਚੀਜ਼ ਬਣ ਨਹੀਂ ਸਕਦੀ, ਇਹ ਚੀਜ਼ ਬਣਾ
ਨਾ ਇਹ ਚੀਜ਼ਾਂ ਤਾਂ ਕਿੱਥੋਂ ਬਣਾ ਲੈਣਗੇ ਇਹ? ਸਰਹੰਦ ਦੇ ਵਿੱਚ ਕਿੰਨੀਆਂ ਪੁਰਾਤਨ ਨਿਸ਼ਾਨੀਆਂ ਨੇ ਜਿਹੜੀਆਂ ਬਚੀਆਂ ਹੋਈਆਂ ਨੇ, ਦਰਜਨਾਂ ਨਿਸ਼ਾਨੀਆਂ ਇਸੇ ਤਰ੍ਹਾਂ ਸਰਹੰਦ ਦੇ ਵਿੱਚ ਨੇ, ਖੇਤਾਂ ਦੇ ਵਿੱਚ ਜਾ ਕੇ, ਕਿਉਂਕਿ ਸਰਹੰਦ ਇੱਥੇ ਸਾਰੇ ਸਰਹੰਦ ਸੀ ਫੈਲਿਆ ਹੋਇਆ ਉਸ ਟਾਈਮ ਤਾਂ। ਕਹਿੰਦੇ ਨੇ ਇਹ ਬਈ ਬਾਰਾਂ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਸੀ ਸਰਹੰਦ, ਬਾਰਾਂ ਕਿਲੋਮੀਟਰ ਦੇ ਵਿੱਚ ਸੀਗਾ ਸਰਹੰਦ ਉਸ ਵਕਤ। ਅਸੀਂ ਖੇਤਾਂ 'ਚ ਗਏ ਹੋਏ ਹਾਂ, ਗੁਰਦੁਆਰਾ ਸਾਹਿਬ ਤੋਂ ਲਗਭਗ ਦੋ ਢਾਈ ਕਿਲੋਮੀਟਰ। ਆਹ ਦੇਖੋ ਉੱਪਰ ਚੜ੍ਹੇ ਹੋਏ ਨੇ ਤਾਂ ਨੌਜਵਾਨ ਦੇਖਣ ਪੁਰਾਣੀ ਵਿਰਾਸਤਾਂ, ਪੁਰਾਣੀਆਂ ਚੀਜ਼ਾਂ ਦਿਖਾਉਣੇ ਆ ਕੱਲੀ ਕੱਲੀ। ਇਹ ਪਰ ਆਪਦੇ ਆਪ ਢਹੀ ਗਏ, ਕੁਛ ਖੇਤਾਂ 'ਚ ਆ ਗਈਆਂ। ਹੂੰ ਆਹ ਦੇਖੋ ਸਾਰਾ ਪੁਰਾਣਾ ਦੇਖੋ ਜੀ, ਸ਼ਾਇਦ ਗੇਟ ਵੀ ਹਜੇ ਲੱਗੇ ਹੋਏ ਹੋਣ। ਦੇਖੋ ਕੁਛ ਬਣਿਆ ਹੋਇਆ ਉਸ ਵਕਤ ਦਾ ਪੁਰਾਤਨ।
ਹੁਣ ਸੈਟਿੰਗ ਥੋੜੀ ਨਾ ਹੁੰਦੀ ਹੋਣੀ। ਉਹ ਸਿੱਧੇ ਦੇ ਖੇਡ ਟੇਢਾ ਨਾ।
ਹਾਂ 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 ਜੀ, ਕਿਆ ਬਾਤ ਹੈ। ਦੇਖੋ ਜੀ ਵੀ ਕੀ ਹੋ ਸਕਦਾ ਇਹ, ਦੱਸੋ ਵੀ ਭਾਈ। ਹੈਂ, ਇੱਧਰ ਨੂੰ ਜੇ ਕਹਿ ਦਈਏ ਗੇਟ ਹੈ ਇਹਦਾ ਵੱਡਾ, ਐ ਸਾਹਮਣੇ ਗੇਟ ਹੈ। ਇਹ ਖੇਤਾਂ ਦੇ ਵਿੱਚ ਉਸ ਵਕਤ ਕੀ ਹੋ ਸਕਦਾ ਤੁਹਾਡੇ ਹਿਸਾਬ 'ਚ, ਜਿਹੜੇ ਹਿਸਾਬ ਨਾਲ ਆਹ ਗੇਟ ਹੈ? ਆਹ ਦੇਖੋ ਕਿੱਡਾ ਦਰਵਾਜ਼ਾ ਸਾਹਮਣੇ ਰੱਖਿਆ ਹੋਇਆ ਹੈ। ਕੀ ਹੋ ਸਕਦਾ ਇਹ ਉਸ ਵਕਤ? ਮਸਜਿਦ ਹੋ ਸਕਦੀ ਹੈ, ਕੀ ਹੋ ਸਕਦਾ ਹੈ, ਇਹ ਜ਼ਰੂਰ ਦੱਸਿਓ। ਆਹ ਦੇਖ ਨੌਜਵਾਨ ਚੜ੍ਹੇ ਹੋਏ ਨੇ ਦੇਖਣ ਦੇ ਮਾਰੇ ਉੱਪਰ। ਦੇਖ ਸਕਦੇ ਹੋ ਵੀ ਉਸ ਵਕਤ ਕੀ ਹੋ ਸਕਦਾ ਹੈ। ਕਿਸੇ ਮੁਸਲਮਾਨ ਭਰਾ ਨੂੰ ਪਤਾ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇੰਨਾ ਅਲੀਸ਼ਾਨ ਅੱਜ ਖੇਤਾਂ ਦੇ ਵਿੱਚ ਹੈ, ਲਗਭਗ ਸ਼ਹਿਰ ਦੇ ਤੋਂ ਦੋ ਕਿਲੋਮੀਟਰ ਦੂਰ ਹੈ।
ਇੱਥੇ ਬਣਾਏ ਹੈਗੇ।
ਫਿਰ ਉਹੀ ਕਹਿ ਰਿਹਾ ਮੈਂ ਵੀ ਇਹ ਮਾੜੇ ਮੋਟੇ ਬੰਦੇ ਚੰਗੇ ਹੋਣਗੇ ਤਾਂ ਕਰਕੇ।
ਬਿਲਕੁਲ ਦੇਖ ਸਕਦੇ ਹੋ ਦੋਸਤੋ, ਕਿਉਂਕਿ ਜਿਹੜੇ ਆਮ ਮਕਾਨ ਤੇ ਲੋਕਾਂ ਦੇ ਮਕਾਨ ਤਾਂ ਫਿਰ ਸੌ ਪੰਜਾਹ ਸਾਲੇ ਕੱਟਦਾ ਹੈ। ਜਿਹੜੇ ਮਕਾਨ ਸੀ ਢਹਿ ਗਏ, ਜਿਹੜੀਆਂ ਮਜ਼ਬੂਤ ਚੀਜ਼ਾਂ ਤੀਆਂ ਉਹ ਖੜੀਆਂ ਨੇ ਹਜੇ। ਕਿਉਂਕਿ ਜਿਵੇਂ ਠੰਡਾ ਬੁਰਜ ਸੀ ਉਹ ਖੜਾ ਸੀਗਾ, ਉਹ ਕਾਰ ਸੇਵਾ ਵਾਲੇ ਬਾਬਿਆਂ ਨੇ ਢਾਹਿਆ ਹੈਗਾ। ਤੇ ਠੰਡੇ ਬੁਰਜ ਤੋਂ ਬਾਅਦ ਜਿਹੜਾ ਰਸਤਾ ਆਉਂਦਾ ਸੀ ਜਿੱਥੋਂ ਦੇ ਛੋਟੇ ਸਾਹਿਬਜ਼ਾਦੇ ਸੀ ਉਹ ਵੀ ਖੜਾ ਸੀ। ਆ ਦੇਖੋ ਇਹਦੇ ਚਾਰੇ ਪਾਸੇ ਸ਼ਾਇਦ ਬਣੇ ਹੋਏ ਨੇ, ਇੱਧਰ ਵੀ ਬਣਿਆ ਹੋਇਆ ਜੀ, ਦੇਖ ਸਕਦੇ ਹੋ। ਆ ਦੇਖੋ ਅੱਗੇ ਆ ਬਣੀ ਹੋਈ ਹੈ ਫਸੀਲ ਕਹਿੰਦੇ ਨੇ ਆਪਾਂ ਹੈ।
ਆਏ ਫੇਰ ਅੰਦਰ ਚੱਲਦੇ
ਆ ਦੇਖੋ ਆ ਆਹ ਬਹੁਤ ਵੱਡਾ ਦਰਵਾਜ਼ਾ ਇੱਧਰਲੀ ਸਾਈਡ ਵੀ ਬਣਿਆ ਹੋਇਆ, ਇੱਕ ਉਹ ਸਾਈਡ ਬਣਿਆ ਹੋਇਆ, ਇਹ ਇੱਕ ਆਹ ਸਾਈਡ ਬਣਿਆ ਹੋਇਆ। ਕੀ ਬਣਿਆ ਹੋ ਸਕਦਾ ਇਹ, ਇਹ ਜ਼ਰੂਰ ਦੱਸਿਓ। ਹੈਂ,
ਇੱਕ ਆਹ ਜਗ੍ਹਾ ਬਣੀ ਹੋਈ ਆ
ਅੱਛਾ ਇਹ ਤਾਂ ਉਹ ਹੈ ਫਿਰ, ਠੀਕ ਹੈ, ਮਕਬਰਾ ਹੈ, ਮਕਬਰਾ ਹੈ ਬਈ, ਮਕਬਰਾ।
ਮਕਬਰਾ ਹੈ।
ਪਹਿਲਾਂ ਅਸੀਂ ਅੰਦਰ ਨਹੀਂ ਆਏ ਸੀ। ਇਹ ਮਕਬਰਾ ਹੈ, ਤਿੰਨ ਮਕਬਰੇ ਨੇ ਨਾ ਤਾਂ ਇੱਟਾਂ ਊਂ ਹੀ ਰੱਖੀਆਂ ਹੋਈਆਂ ਨੇ, ਆਹ ਤਾਂ ਨਹੀਂ ਹੈਗਾ।
ਨਹੀਂ ਨਹੀਂ ਹੈਗੇ ਬਣੇ ਹੋਏ
ਆਇਓ ਪਰਾਂ ਉਰੇ। ਹਾਂਜੀ, ਇਹ ਮਕਬਰਾ ਬਣਿਆ ਹੋਇਆ ਹੈ, ਮਕਬਰੇ ਨੇ ਜੀ।
ਮਕਬਰੇ ਤੰਨੇ ਤਿੰਨੇ।
ਉਹ ਥੋੜ੍ਹਾ ਜਿਹਾ ਉਹ ਲੱਗਦਾ ਜਾਂ ਕੋਈ ਵੱਡਾ ਛੋਟੇ ਦਾ ਫਰਕ ਹੋਊ, ਪਰ ਇਹ ਮਕਬਰੇ ਨੇ ਜਿਹੜੇ ਬਣੇ ਹੋਏ ਨੇ।
ਹਾਂ ਜੀ,
ਆਪਾਂ ਦਿਖਾ ਵੀ ਦਿੰਦੇ ਹਾਂ ਤੁਹਾਨੂੰ, ਕੋਈ ਗੱਲ ਨਹੀਂ ਐ, ਕੁਛ ਨਹੀਂ ਹੁੰਦਾ। ਆਹ ਦੇਖੋ ਜੀ, ਮਕਬਰੇ ਬਣੇ ਹੋਏ ਨੇ ਪੁਰਾਣੇ ਪੁਰਾਤਨ ਮਕਬਰੇ ਨੇ ਜੀ। ਦੇਖੋ ਕੰਧਾਂ ਦੇਖੋ ਤੁਸੀਂ, ਕਾਹ ਕਾਹ ਫੁੱਟੀਆਂ ਹੋਣੀਆਂ ਬਾਈ, ਅੱਠ ਦਸ ਫੁੱਟੀ ਚੌੜੀ ਹੋਊ। ਹੂੰ ਆਹ ਇੱਧਰ ਵੀ ਗੇਟ ਹੈ ਬਾਈ, ਮਕਬਰਾ ਜੀ ਚਾਰੇ ਪਾਸੇ ਦੇ ਉਹ ਨੇ ਗੇਟ ਨੇ ਜੀ।
ਆ ਜਾਓ ਉੱਪਰ ਚੱਲਦੇ ਹਾਂ।
ਹੁਣ ਤੁਹਾਨੂੰ ਸਾਰਾ ਸਰਹੰਦ ਸ਼ਹਿਰ ਦੀਂਦਾ ਇਹ ਮਕਬਰੇ ਤੋਂ।
ਆਪਾਂ ਉਹਦੇ ਚ ਵੀ ਜਾਵਾਂਗੇ।
ਆਹ ਦੇਖੋ ਜੀ, ਪੁਰਾਤਨ ਚੀਜ਼ਾਂ ਨੇ ਜਿਹੜੀਆਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ।
ਉਹ ਵਿੱਚ ਨਾ ਵੜੋ ਗੁੱਪ ਗਾਣੋ, ਉਹ ਥੱਲੇ ਮਕਬਰੇ ਬਣੇ ਹੋਏ ਆ ਚਾਰੇ ਪਾਸੇ। ਇਹਦਾ ਕੱਲਾ ਗੋਲ ਕੁਛ ਨਹੀਂ ਹੈਗਾ।
ਮਕਬਰੇ ਨੇ ਵੀ ਉੱਪਰ ਨਾ ਚੜੇ ਕੋਈ ਹੈ। ਆਹ ਦੇਖੋ ਉੱਪਰੋਂ ਬੰਦ ਕਰਿਆ ਹੋਇਆ ਵੀ ਨੀਚੇ ਮਕਬਰੇ ਨੇ ਇਹਦੇ। ਆਹ ਦੇਖੋ ਜੀ ਸਾਹਮਣੇ ਦੀਂਦਾ ਜੀ ਗੁਰਦੁਆਰਾ ਸਾਹਿਬ। ਆਹ ਦੇਖੋ, ਆਹ ਵੀ ਪੌੜੀਆਂ ਨੇ, ਦੇਖੀ ਬਾਈ ਉਹ ਕਿਤੇ ਇੱਧਰ।
ਦੇਖ ਕੇ ਦੇਖ ਕੇ ਅੰਨਾ।
ਅੰਨਾ ਹੋ ਜਾਂਦਾ
ਆਹ ਦੇਖੋ ਜੀ,
ਸਰਨਾ ਕਟਾਰੀ ਤੂੰ।
ਪੁਰਾਤਨ ਚੀਜ਼ਾਂ ਬਹੁਤ ਨੇ। ਦੇਖੋ ਸੰਗਤਾਂ ਕਿਵੇਂ ਆ ਰਹੀਆਂ ਨੇ। ਲਗਭਗ ਟੇਢਾ ਮੇਢਾ ਕਰਕੇ ਦੋ ਕਿਲੋਮੀਟਰ ਵਾਂਗੂ ਆ ਜਿੱਥੇ ਅਸੀਂ ਖੜੇ ਹਾਂ ਹੁਣ।
ਕਰਦਾ ਯਾਰ ਤੂੰ ਹੁਣ ਤੁਸੀਂ ਜਾਣ ਦੀ ਨਾ ਕਰੋ ਬਾਈ।
ਤੇ ਇੱਕ ਉਹ ਬਣਿਆ ਹੋਇਆ ਜੀ, ਉਹ ਵੀ ਸ਼ਾਇਦ ਮਕਬਰੇ ਹੋਵੇ।
ਸ਼ਰਾਬ ਦਾ ਗੁਰਦੁਆਰੇ ਦੀ ਬਾਬਾ ਜੀ।
ਆਹ ਉਤਰਨ ਵਾਲਾ ਹੋਊ ਹੈ।